ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀ ਭਰਾਵੋ, ਅੱਜ ਆਪਾਂ ਜੋ ਗੱਲਬਾਤ ਕਰ ਰਹੇ ਹਾਂ, ਇਹ ਪੂਰੇ ਦੇਸ਼ ਦੇ 5 ਕਰੋੜ 85 ਲੱਖ ਦੇ ਲਗਭਗ ਸੀਬੀਆਈ ਦੀ ਰਿਪੋਰਟ ਮੁਤਾਬਕ ਅਤੇ ਲੋਢਾ ਕਮੇਟੀ ਦੀ ਰਿਪੋਰਟ ਮੁਤਾਬਕ 5 ਕਰੋੜ 15 ਲੱਖ ਤੋਂ ਉੱਪਰ ਪੂਰੇ ਦੇਸ਼ ਦੇ ਨਿਵੇਸ਼ਕਾਂ ਦੀ ਗੱਲ ਹੈ, ਜਿਨ੍ਹਾਂ ਨੇ ਪਰਲ ਕੰਪਨੀ ਵਿੱਚ ਪੈਸਾ ਨਿਵੇਸ਼ ਕੀਤਾ ਹੋਇਆ ਹੈ। ਇਸ ਦੇ ਸੰਬੰਧ 'ਚ ਬੇਨਤੀ ਹੈ ਕਿ ਜਦੋਂ ਵੀ ਬਾਰ-ਬਾਰ ਕੋਈ ਸਰਕਾਰ ਆਉਂਦੀ ਜਾਂ ਕੋਈ ਇਲੈਕਸ਼ਨ ਆਉਂਦੇ ਆ, ਕਿਸੇ ਨੂੰ ਅਸੀਂ ਮੁੱਖ ਮੰਤਰੀਆਂ ਨੂੰ ਮੰਗ ਪੱਤਰ ਦਿੰਦੇ ਹਾਂ, ਮੈਂਬਰ ਪਾਰਲੀਮੈਂਟਾਂ ਨੂੰ। ਮੰਨ ਲਓ ਅਸੀਂ 2014 ਤੋਂ ਲੈ ਕੇ ਹੁਣ ਤੱਕ ਇਨਸਾਫ ਦੀ ਆਵਾਜ਼ ਵੱਲੋਂ ਜਾਂ ਹੋਰ ਬਹੁਤ ਸਾਰੇ ਸੰਗਠਨ ਹੈਗੇ, ਜਿਸ ਤਰ੍ਹਾਂ AISO ਹੈ ਸੰਗਠਨ, ਉਹਨਾਂ ਵੱਲੋਂ ਜਾਂ ਹੋਰ ਬਹੁਤ ਸਾਰੇ ਸੰਗਠਨ ਹੈਗੇ, ਇਨਸਾਫ ਦੀ ਲਹਿਰ ਹੈ, ਬਹੁਤ ਸਾਰੇ ਸੰਗਠਨਾਂ ਵੱਲੋਂ ਤੇ ਆਮ ਲੋਕਾਂ ਵੱਲੋਂ ਆਪਣੀ ਮੰਗ ਰੱਖੀ ਜਾਂਦੀ ਹੈ ਬਾਰ-ਬਾਰ ਕਿ ਸਾਡੀ ਜੋ ਇਹ ਪੈਸਾ ਹੈਗਾ, ਇਹ ਸਰਕਾਰ ਹੈ ਜਿਹੜੀ ਕੇਂਦਰ ਸਰਕਾਰ ਵਾਪਸ ਦਵਾਵੇ। ਕਦੇ ਵੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਲੋਕਾਂ ਦੇ ਜੋ ਮੰਗ ਪੱਤਰ ਹੈ, ਉਹ ਰੱਦੀ ਵਾਲੀ ਟੋਕਰੀ ਵਿੱਚ ਸੁੱਟ ਦਿੱਤੇ ਜਾਂਦੇ ਆ। ਜਦੋਂ ਵੋਟਾਂ ਆਉਂਦੀਆਂ ਹਨ ਨੇੜੇ, ਤਾਂ ਵੱਖ-ਵੱਖ ਨੇਤਾਵਾਂ ਵੱਲੋਂ ਇਹ ਬਿਆਨ ਦਿੱਤਾ ਜਾਂਦਾ ਬਾਰ-ਬਾਰ ਕਿ ਅਸੀਂ ਕਦੇ ਕੈਪਟਨ ਅਮਰਿੰਦਰ ਸਿੰਘ ਵੱਲੋਂ, ਕਦੇ ਭਗਵੰਤ ਮਾਨ ਜੀ ਜੋ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਵੱਲੋਂ, ਕਦੇ ਕੇਜਰੀਵਾਲ ਜੀ ਵੱਲੋਂ ਜੋ ਦਿੱਲੀ ਦੇ ਮੁੱਖ ਮੰਤਰੀ ਹੈ, ਬਾਰ-ਬਾਰ ਬਿਆਨ ਦਿੱਤਾ ਜਾਂਦਾ ਹੈਗਾ ਜਗ੍ਹਾ ਜਗ੍ਹਾ ਤੋਂ ਕਿ ਅਸੀਂ ਪਰਲ ਪੀੜਤਾਂ ਦਾ ਪੈਸਾ ਦਵਾਵਾਂਗੇ। ਉਹਦਾ ਮਤਲਬ ਕੀ ਹੁੰਦਾ ਹੈ? ਸਿਰਫ ਵੋਟਾਂ ਲੈਣੀਆਂ ਲੋਕਾਂ ਦਾ। ਐਸੇ ਤਰ੍ਹਾਂ ਦਾ ਹੀ ਇੱਕ ਲਾਰਾ ਕਹਿ ਲਓ ਜਾਂ ਇਸੇ ਤਰ੍ਹਾਂ ਦਾ ਇੱਕ ਬਿਆਨ ਵੋਟਾਂ ਤੋਂ ਸਿਰਫ 2 ਕੁ ਦਿਨ ਪਹਿਲਾਂ ਬਠਿੰਡਾ ਤੋਂ ਜੋ ਸੰਸਦੀ ਹਲਕੇ ਤੋਂ ਭਾਜਪਾ ਦੀ ਉਮੀਦਵਾਰ ਪਰਮਪਾਲ ਕੌਰ ਸਿੱਧੂ ਉਹਨਾਂ ਨੇ ਦਿੱਤਾ ਸੀ। ਉਹਨਾਂ ਨੇ ਜੋ ਬਿਆਨ ਦਿੱਤਾ ਸੀ, ਪਹਿਲਾਂ ਤਾਂ ਤੁਹਾਨੂੰ ਮੈਂ ਬੇਨਤੀ ਕਰਦਾ, ਇੱਕ ਵਾਰੀ ਤੁਸੀਂ ਉਹਨੂੰ ਸੁਣੋ। ਮੈਂ ਤੁਹਾਨੂੰ ਦਿਖਾ ਰਿਹਾ, ਆਪਣੇ YouTube channel ਲੋਕ ਮੁੱਦੇ 1984 ਤੇ ਆਪਾਂ ਪਾਇਆ, ਇੱਕ ਵਾਰੀ ਤੁਸੀਂ ਉਹ ਸੁਣੋ।
ਪਰਲਸ ਕੰਪਨੀ ਵੱਲੋਂ ਆਪਣੇ ਨਿਵੇਸ਼ਕਾਂ ਨਾਲ ਧੋਖਾਧੜੀ ਕੀਤੀ ਗਈ ਹੈ। ਮੈਂ ਉਸ ਵਿੱਚ ਆਪ ਸਭ ਨੂੰ ਨਿਆਂ ਦਵਾ ਕੇ ਛੱਡਾਂਗੀ ਤੇ ਉਸ ਵਿੱਚ ਕੋਈ ਕਸਰ ਨਹੀਂ ਛੱਡਾਂਗੀ। ਇਹ ਬਿਆਨ ਮੈਂ ਆਪਣੀ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਨਾਲ ਡਿਸਕਸ ਕਰਨ ਉਪਰੰਤ ਹੀ ਦੇ ਰਹੀ ਹਾਂ, ਕਿਉਂਕਿ ਇਸ ਮਾਮਲੇ ਦੇ ਵਿੱਚ ਕੇਵਲ ਕੇਂਦਰ ਸਰਕਾਰ ਹੀ ਆਪ ਨੂੰ ਨਿਆਂ ਦੇ ਸਕਦੀ ਹੈ। ਸੋ ਮੈਂ ਆਪ ਦੀ ਪਾਈ ਪਾਈ ਵਾਪਸ ਕਰਾਵਾਂਗੀ, ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ। ਬਹੁਤ ਬਹੁਤ ਧੰਨਵਾਦ।
ਸੋ ਇਹ ਦੇਖਿਆ ਤੁਸੀਂ ਪੰਜਾਬੀਓ ਭਰਾਵੋ, ਆਪਾਂ ਤੁਹਾਨੂੰ ਉਸੇ ਤੋਂ ਵੀਡੀਓ ਤੋਂ ਜੋ ਆਪਣੇ ਆਪਦੇ ਚੈਨਲ ਦੇ ਲੋਕ ਮੁੱਦੇ 1984 ਦੇ ਪਾਈ ਹੋਈ ਹੈ, ਉਹ ਤੋਂ ਤੁਹਾਨੂੰ ਜੋੜ ਕੇ ਇਹ ਵੀਡੀਓ ਬਣਾ ਕੇ ਦਿਖਾਈ ਹੈ। ਇਹਦੇ ਵਿੱਚ ਪਰਮਪਾਲ ਕੌਰ ਸਿੱਧੂ ਕਹਿ ਰਹੀ ਹੈ ਕਿ ਮੈਂ ਜੋ ਪਰਲ ਕੰਪਨੀਆਂ ਨੇ ਉਹਨਾਂ ਨੂੰ, ਜੋ ਪਰਲ ਕੰਪਨੀ ਹੈ ਉਸ ਦੇ ਨਿਵੇਸ਼ਕਾਂ ਨਾਲ ਉਸਨੇ ਧੋਖਾਧੜੀ ਕੀਤੀ ਹੈ ਤੇ ਇਸ ਤੋਂ ਮੈਂ ਤੁਹਾਨੂੰ ਨਿਆਂ ਦਿਵਾਵਾਂਗੀ। ਔਰ ਨਾਲ ਹੀ ਉਹ ਕਹਿ ਰਹੀ ਹੈ ਕਿ ਮੈਂ ਸਾਰਾ ਜੋ ਬਿਆਨ ਹੈਗਾ ਉਹ ਆਪਣੀ ਸੀਨੀਅਰ ਲੀਡਰਸ਼ਿਪ ਨਾਲ ਗੱਲ ਕਰਕੇ ਦੇ ਰਹੀ ਹੈ ਔਰ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਹੀ ਇਹ ਪੈਸਾ ਦਵਾ ਸਕਦੀ ਹੈ। ਸੋ ਬੜੀ ਵਧੀਆ ਉਹਨਾਂ ਨੇ ਗੱਲ ਕੀਤੀ। ਇਹਨਾਂ ਤਰ੍ਹਾਂ ਹੋਰ ਵੀ ਬਹੁਤ ਸਾਰੇ ਨੇਤਾਵਾਂ ਨੇ ਬਿਆਨ ਦਿੱਤੇ ਸੀ, ਪਰੰਤੂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਹਾਂ ਕਿ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਇਹ ਵੀਡੀਓ ਪਰਮਪਾਲ ਕੌਰ ਸਿੱਧੂ ਤੱਕ ਪਹੁੰਚਣੀ ਚਾਹੀਦੀ ਹੈ। ਔਰ ਅੱਜ ਮੈਂ ਉਹਨਾਂ ਨੂੰ ਬੇਨਤੀ ਕਰਦਾ ਇਸ ਵੀਡੀਓ ਰਾਹੀਂ ਕਿ ਬੀਬਾ ਜੀ, ਤੁਸੀਂ ਸਾਡੇ ਹਲਕੇ ਤੋਂ ਚੋਣ ਲੜੀ ਸੀ, ਤੁਸੀਂ ਸਾਡੇ ਹਲਕੇ ਦੇ ਸੀਨੀਅਰ ਭਾਜਪਾ ਦੇ ਆਗੂ ਹੈ ਔਰ ਤੁਸੀਂ ਇਹ ਗੱਲ ਕਿਹਾ ਸੀ ਕਿ ਅਸੀਂ ਸੀਨੀਅਰ ਲੀਡਰਸ਼ਿਪ ਨਾਲ ਗੱਲ ਕੀਤੀ ਸੀ। ਅੱਜ ਤੁਸੀਂ ਦੁਬਾਰਾ ਫੇਰ ਮੌਕਾ ਹੈ, ਸੀਨੀਅਰ ਲੀਡਰਸ਼ਿਪ ਨਾਲ ਗੱਲ ਕਰੋ, ਕਿਉਂਕਿ ਪਰਲ ਪੀੜਤ ਆਰ ਪਾਰ ਦੀ ਲੜਾਈ ਲੜਨ ਲਈ 17 ਅਕਤੂਬਰ ਨੂੰ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਦਾ ਘਰ ਦੇ ਮੂਹਰੇ ਆਪਣੇ ਕਾਗਜ਼, ਆਪਣੀਆਂ ਪਾਲਿਸੀਆਂ ਲੈ ਕੇ ਜਾ ਰਹੇ ਹੈ ਉਹਨਾਂ ਤੋਂ ਪੈਸਾ ਮੰਗਣ। ਉਹਦਾ ਕਾਰਨ ਹੈ ਕਿ ਉਹਨਾਂ ਨੇ ਸੰਸਦ ਦੇ ਵਿੱਚ ਕੁਝ ਦਿਨ ਪਹਿਲਾਂ ਬਿਆਨ ਦਿੱਤਾ ਹੈ, ਡਾਕਟਰ ਧਰਮਵੀਰ ਗਾਂਧੀ ਜੀ ਦੇ ਸਵਾਲ ਦੇ ਜਵਾਬ ਵਿੱਚ ਬਿਆਨ ਦਿੱਤਾ ਹੈ ਕਿ ਲੋਕਾਂ ਨੂੰ ਅਸੀਂ ਪੈਸਾ ਦੇਣ ਨੂੰ ਤਿਆਰ ਹੈ, ਲੋਕ ਲੈਣ ਨਹੀਂ ਆ ਰਹੇ, ਅਸੀਂ ਲੈਣ ਜਾ ਰਹੇ ਹਾਂ, ਸਾਡੇ ਲੋਕ ਲੈਣ ਜਾ ਰਹੇ ਜਿਨ੍ਹਾਂ ਦਾ ਇਹ ਪੈਸਾ ਹੈਗਾ ਗਾ। 17 ਅਕਤੂਬਰ ਨੂੰ ਬਹੁਤ ਸਾਰੇ ਸੰਗਠਨ ਜਾ ਰਹੇ, ਜਿੱਥੇ ਮੈਂ ਹੋਰ ਸੰਗਠਨਾਂ ਨੂੰ ਇਨਸਾਫ ਦੀ ਆਵਾਜ਼ ਤੋਂ ਬਿਨਾਂ ਬੇਨਤੀ ਕਰਦਾ ਹੈਗਾ, ਜਿਨ੍ਹਾਂ ਦੇ ਵਿੱਚ ਕੱਲ੍ਹ ਸਰਦਾਰ ਮਹਿੰਦਰਪਾਲ ਸਿੰਘ ਦਾਨਗੜ੍ਹ ਜੀ ਨੇ ਦਿੱਲੀ ਜੰਤਰ ਮੰਤਰ ਧਰਨੇ 'ਤੇ AISO ਦੇ ਜਿੰਨੇ ਵੀ ਵਰਕਰ ਸਾਥੀ ਵੀਰ ਪੀੜਤ ਹੈ ਉੱਧਰ ਜੁੜੇ ਹੋਏ, ਉਹਨਾਂ ਨੂੰ ਵੀ ਬੇਨਤੀ ਕੀਤੀ ਆਪਣੇ ਵੱਲੋਂ ਸਪੈਸ਼ਲ ਜਾ ਕੇ। ਉਸੇ ਤਰ੍ਹਾਂ ਮੈਂ ਬੀਬਾ ਪਰਮਪਾਲ ਕੌਰ ਸਿੱਧੂ ਜੀ ਨੂੰ ਤੇ ਪੂਰੀ ਭਾਜਪਾ ਦੀ ਲੀਡਰਸ਼ਿਪ ਨੂੰ ਖਾਸ ਕਰਕੇ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਇਹ ਬਿਆਨ ਦਿੱਤਾ ਸੀ, ਇਹ ਬਿਆਨ ਅਖਬਾਰਾਂ ਦੇ ਵਿੱਚ ਵੀ ਛਪਿਆ ਸੀ, ਚੈਨਲਾਂ 'ਤੇ ਵੀ ਛਪਿਆ ਸੀ, ਉਹਨਾਂ ਨੇ ਖੁਦ ਇਹ ਵੀਡੀਓ ਪਾਈ ਸੀ। ਉਹਨਾਂ ਨੂੰ ਮੈਂ ਬੇਨਤੀ ਕਰਦਾ ਔਰ ਤੁਹਾਨੂੰ ਬੇਨਤੀ ਕਰਦਾ ਕਿ ਉਹਨਾਂ ਤੱਕ ਇਹ ਪਹੁੰਚਦੀ ਕਰੋ ਕਿ ਲਓ ਬੀਬੀ ਜੀ, ਹੁਣ ਸਮਾਂ ਆ ਗਿਆ, ਤੁਸੀਂ ਖੁਦ ਦਿੱਲੀ ਜਾਓ, 17 ਅਕਤੂਬਰ ਵਾਲਾ ਪ੍ਰੋਗਰਾਮ ਤੁਸੀਂ ਕੈਂਸਲ ਕਰਾਓ। ਕੈਂਸਲ ਇਸ ਤਰ੍ਹਾਂ ਹੋਊਗਾ ਕਿ ਉਦੋਂ ਪਹਿਲਾਂ ਪਹਿਲਾਂ ਤੁਸੀਂ ਕੇਂਦਰੀ ਲੀਡਰਸ਼ਿਪ ਨਾਲ ਗੱਲ ਕਰਕੇ ਲੋਕਾਂ ਦਾ ਪੈਸਾ ਦਵਾਓ, ਫਿਰ ਸਵਾਦ ਆਊਗਾ। ਜੇ ਅਸੀਂ ਧਰਨੇ ਲਾਏ ਕੇ ਉੱਥੇ ਮਰ ਕੇ, ਲੜ ਕੇ, ਛਿੱਤਰ ਖਾ ਖਾ ਕੇ ਕੁਛ ਲਿਆ, ਤਾਂ ਫਿਰ ਲੈਣ 'ਚ ਸ਼ਾਮਲ ਵੀ ਨਹੀਂ ਹੈ। ਸੋ ਅਸੀਂ ਭਾਰਤ ਦੇਸ਼ ਦੇ ਇੱਕ ਆਜ਼ਾਦ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਤੁਹਾਨੂੰ ਤੇ ਤੁਹਾਡੀ ਲੀਡਰਸ਼ਿਪ ਨੂੰ ਮੈਂ ਆਪਣੇ ਵੱਲੋਂ ਅਪੀਲ ਕਰਦਾ ਕਿ ਤੁਸੀਂ ਇਸ 'ਤੇ ਜ਼ਰੂਰ, ਉਮੀਦ ਕਰਦਾ, ਅਮਲ ਕਰੋਗੇ। ਤੇ ਨਾਲ ਹੀ ਬੇਨਤੀ ਦੁਬਾਰੇ ਫੇਰ ਕਰਦਾ ਸਾਰੇ ਪੰਜਾਬੀ ਭਰਾਵਾਂ ਨੂੰ ਤੇ ਪਰਲ ਪੀੜਤਾਂ ਨੂੰ ਕਿ ਇਹਨੂੰ ਇੰਨਾ ਕੁ ਸ਼ੇਅਰ ਕਰੋ ਵੀਡੀਓ ਨੂੰ ਕਿ ਬੀਬਾ ਪਰਮਪਾਲ ਕੌਰ ਸਿੱਧੂ ਜੀ ਕੋਲ ਪਹੁੰਚਣੀ ਚਾਹੀਦੀ ਹੈ ਤੇ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਕੋਲ ਪਹੁੰਚਣੀ ਚਾਹੀਦੀ ਹੈ। ਸੋ ਅੱਜ ਦੀ ਵੀਡੀਓ 'ਚ ਪੰਜਾਬੀ ਭਰਾਵੋ ਇੰਨਾ ਹੀ। ਅੱਗੇ ਫੇਰ ਤੁਹਾਡੇ ਰੂਬਰੂ ਹੋਵਾਂਗੇ ਕੋਈ ਨਵੀਂ ਗੱਲਬਾਤ, ਨਵੀਂ ਵੀਡੀਓ ਲੈ ਕੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।